ਮਨੁੱਖਤਾ ਦੀ ਸੇਵਾ ਲਈ ਪੈਸੇ ਦੀ ਅਮੀਰੀ ਹੋਣਾ ਜ਼ਰੂਰੀ ਨਹੀਂ, ਬਸ ਇੱਕ ਦਿਲ ਚਾਹੀਦਾ ਜੋ ਬੇਸਹਾਰਿਆਂ ਦਾ ਦਰਦ ਮਹਿਸੂਸ ਕਰ ਸਕੇ। ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਆਪਾਂ ਸੇਵਾ ਦੇ ਪੁੰਜ, ਅਨਾਥਾਂ ਦੇ ਸਹਾਰੇ, ਸੇਵਾ ਦੀ ਮੂਰਤ, ਬੇਸਹਾਰਿਆਂ ਦੇ ਮਸੀਹਾ, ਮਹਾਨ ਸ਼ਖਸੀਅਤ, ਮਨੁੱਖਤਾ ਦੇ ਸੱਚੇ ਸੇਵਕ, ਹਮੇਸ਼ਾ ਨਿਸ਼ਕਾਮ ਸੇਵਾ ਕਰਨ ਵਾਲੇ ਸੁਪਰਮੈਨ, ਜੋ ਦੁਨੀਆ ਲਈ ਇੱਕ ਮਿਸਾਲ ਬਣੇ, ਭਗਤ ਪੂਰਨ ਸਿੰਘ ਜੀ ਪਿੰਗਲਵਾੜਾ ਬਾਰੇ ਦੁਨੀਆ ਨੂੰ ਜਾਣੂ ਕਰਵਾਈਏ। ਭਗਤ ਪੂਰਨ ਸਿੰਘ ਜੀ ਨੇ ਪੂਰਨ ਸਿੰਘ ਜੀ ਨੇ ਸਾਨੂੰ ਜਾਣੂ ਕਰਵਾਇਆ ਕਿ ਦੇਸ਼ ਦੀ ਸੇਵਾ ਅਤੇ ਉਸਾਰੀ ਲਈ, ਪ੍ਰਾਣੀ ਮਾਤਰ ਦੀ ਸੇਵਾ ਲਈ ਕੀ ਕੀ ਕੰਮ ਕਰਨੇ ਜ਼ਰੂਰੀ ਹੁੰਦੇ ਹਨ ਅਤੇ ਕਿਹੜੇ-ਕਿਹੜੇ।